ਕਿੰਨੇ ਫੋਨ ਲਾਏ ਈ ਉਹ ਸੁਖਵਿੰਦਰ ਨੂੰ, ਫੋਨ ਹੀ ਨਹੀਂ ਚੁੱਕਣ ਡਈ, ਪਤਾ ਨਹੀਂ ਕੀ ਗੱਲ ਵਾ। ਕਿਤੇ ਉਹਦਾ ਇਰਾਦਾ ਹੀ ਨਾ ਬਦਲ ਗਿਆ ਹੋਵੇ ਵੀ ਚੱਲ ਕੀ ਜਾਣਾ ਉੱਥੇ ਤੇ ਖਪਾ ਹੀ ਰਹਿੰਦਾ ਵਾ। ਮੈਂ ਫੋਨ ਝੱਟ ਲਾ ਤਾ। ਆਹ ਗੱਲ ਤਾਂ ਮੈਂ ਵੀ ਨਹੀਂ ਸੋਚੀ ਵੀ ਅਗਲਾ ਕਿਹੜਾ ਘਰ ਵਿਹਲਾ ਹੁੰਦਾ, ਸੌ ਅਗਲੇ ਨੂੰ ਕੰਮ ਹੁੰਦਾ ਆਪ ਆਪੋ ਆਪਣੇ ਘਰਾਂ ਦੇ। ਉਹ ਵਿਚਾਰੀ ਆਂਦੀ ਹੋਣੀ ਆ ਵੀ ਇਹਨਾਂ ਦਾ ਕੰਜਰਖਾਨਾ ਸਾਰੀ ਉਮਰ ਹੀ ਨਹੀਂ ਮੁੱਕਣਾ। ਅਜੇ ਹੁਣ ਮੈਂ ਥੋੜ੍ਹੇ ਦਿਨ ਹੋਏ ਉੱਦਣ ਇਹਨਾਂ ਦਾ ਮ- ਮੁਕਾ ਕੇ ਆਈ ਸੀ, ਇਹਨਾਂ ਦੇ ਮਕਾਨ ਕਰਕੇ ਆਈ ਸੀ ਤੇ ਇਹਨਾਂ ਦਾ ਫੇਰ ਉਹੀ ਕੰਮ ਆ, ਮੈਂ ਉੱਥੇ ਜਾ ਕੇ ਹੀ ਕਰਾਂ। ਇਹ ਕਿਹੜੀ ਕਿਸੇ ਦੀ ਮੰਨਦੇ ਆ? ਲੜਾਈ ਮੇਰੇ ਮੁੰਡਿਆਂ ਦੀ ਆ ਤੇ ਕੁੜੀਆਂ ਨੂੰ ਤਾਂ ਮੈਂ ਵਿਚਾਰੀਆਂ ਨੂੰ ਐਵੇਂ ਫਾਹੇ ਲਾਇਆ, ਗਲਤੀ ਤੇ ਮੇਰੀ ਵੀ ਹੈਗੀ ਆ।
ਉਸਤਾਦ ਜੀ, ਨਿਬੜ ਜੂਗਾ ਅੱਜ?
ਨਿਬੜ ਜਾਣਾ, ਨਿਬੜ ਜਾਣਾ ਯਾਰ।
ਆਹ ਕੀ ਚੱਕਰ ਪੈ ਗਿਆ ਇੱਥੇ?
ਇੱਥੇ ਉਹ ਪੰਤਾਲੀ ਡਿਗਰੀ ਦਾ ਬੈਂਡ ਮੰਗਾਇਆ ਸੀ, ਸੂਤਰ ਜਿਹਾ ਨਹੀਂ ਆਇਆ ਤੇ ਉਹ ਪੈਪ ਬਹੁਤ ਜ਼ਿਆਦਾ ਐ ਨੂੰ ਚੱਲ ਜਾਂਦਾ ਸੀ ਫਿਰ।
ਅੱਛਾ।
ਤੇ ਕੰਧ ਦੇ ਨਾਲ ਨਾਲ ਪਾਉਣਾ ਵਾ ਤੇ ਇੱਥੇ ਅਹ, ਆਪਣੇ ਹੋਦੀ ਬਣਾ ਦਿੰਦੇ ਇੱਕ।
ਹੋਦੀ ਬਣਾਉਣੀ ਪੈਣੀ ਆ?
ਹੂੰ। ਹੋਦੀ ਵਧੀਆ, ਨਾਲੇ ਪਾਣੀ ਪੁਣੀ ਨਹੀਂ ਬਲੋਕ ਹੁੰਦਾ।
ਮੈਂ ਤਾਂ ਕਹਿੰਦਾ ਸੀ ਨਾ ਹੀ ਬਣਦੀ। ਚੱਲ ਠੀਕ ਆ ਫਿਰ, ਹੋਦੀ ਬਣਾ ਦੇ।
ਆਹ ਤੁਸੀਂ ਇੱਕ ਫੁੱਟ ਬਾਈ ਫੁੱਟ ਦਾ ਗੱਟ ਦਾ ਢੱਕਣ ਲੈ ਆਓ ਤੇ ਇੱਥੇ ਉਹ।
ਢੱਕਣ ਲਿਆਉਣਾ ਪੈਣਾ ਵਾ?
ਹਾਂ, ਢੱਕਣ ਲਿਆਉਣਾ ਪੈਣਾ।
ਹੋਰ ਤੇ ਨਹੀਂ ਕੋਈ ਸਮਾਨ ਚਾਹੀਦਾ?
ਨਹੀਂ ਨਹੀਂ ਨਹੀਂ, ਬਾਕੀ ਸਾਰੀ ਗਿਆ ਲਗਭਗ, ਬਾਕੀ ਪੈਪ ਹੈਗਾ।
ਵੇਖ ਲਾ, ਬਾਅਦ ਚ ਨਾ ਕਹਿ ਦੀ ਕਿ ਹੋਰ ਵੀ ਚਾਹੀਦਾ ਸਮਾਨ। ਜੋ ਵੀ ਚਾਹੀਦਾ ਹੁਣ ਕਹਿ ਦੇ, ਮੈਂ ਲਿਆ ਦਿੰਦਾ ਵਾ ਤੇ ਸ਼ਾਮਾਂ ਦਾ ਕੰਮ ਖਤਮ ਹੋਣਾ ਚਾਹੀਦਾ ਵਾ।
ਹੋਏ ਨਾ ਨਾ ਹੋ ਗਿਆ ਬਾਕੀ, ਬਸ ਇਹੋ ਰਹਿ ਗਿਆ ਵਾ, ਹੋਦੀ ਤਿਆਰ ਹੋਣ ਲੱਗੀ ਬਸ।
ਚੱਲ ਠੀਕ ਆ, ਕਰ ਲਾ ਕਰ ਲਾ, ਮਾਰ ਦੇ ਹਿੰਮਤ ਵੀਰ ਮੇਰਾ ਅੱਜ ਹੈ।
ਉਹ ਠੀਕ ਹੈ, ਠੀਕ।
ਪ੍ਰੀਤ।
ਹਾਂਜੀ।
ਉਹ ਮਿਸਤਰੀ ਨੇ ਸਮਾਨ ਲਿਖਾਇਆ ਮਾੜਾ ਜਿਹਾ, ਕਹਿੰਦਾ ਭੱਜ ਕੇ ਲਿਆ ਦੋ, ਮੈਂ ਨਿਬੇੜ ਹੀ ਦੇਵਾਂ ਕੰਮ।
ਨਹੀਂ, ਭੱਜ ਕੇ ਨਾ ਜਾਇਓ, ਤਾਂ ਜਾਇਓ ਤੇ ਤੁਸੀਂ ਮੋਟਰਸਾਈਕਲ ਤੇ ਹੀ ਤੇ ਜਾਓ ਫਿਰ, ਚੱਲ ਜਾਓ।
ਮੋਟਰਸਾਈਕਲ ਤੇ ਜਾਊਂਗਾ, ਕਿੱਡੀਆਂ ਤੈਨੂੰ ਗੱਲਾਂ ਆਉਂਦੀਆਂ। ਲਿਆ ਚਾਬੀ ਦੇ, ਕਿੱਥੇ ਆ? ਬੂਹਾ ਤਾਂ ਖੋਲਾਂ।
ਹਾਏ ਹਾਏ, ਨਹੀਂ, ਆਹ ਵਾਲੇ ਬੂਹੇ ਥਾਣੀ ਚੱਲ ਜਾਓ, ਮੈਨੂੰ ਫੇਰ ਜਿੰਦਰਾ ਖੋਲਣਾ ਪੈਣਾ, ਫੇਰ ਬਾਅਦ ਚ ਲੋਕ ਲਾਉਣਾ ਪੈਣਾ।
ਚੱਲ ਠੀਕ ਆ, ਜਿੰਦਰਾ ਖੋਲਣ ਹੁਣ ਵੇ ਕਿੱਡੀ ਤੰਗ ਹੋਣ ਡਈ ਆ। ਲੱਗਾ ਰਹਿਣ ਦੇ ਫਿਰ, ਐਂ ਦੀ ਨਿਕਲ ਜਾਂਦਾ ਵਾ। ਮਾਰ ਲਈ।
ਠੀਕ ਆ, ਮੈਂ ਕੁੰਡਾ ਮਾਰ ਮੈਂ ਮਾਰ ਲੂੰਗੀ ਕੁੰਡਾ, ਮੈਨੂੰ ਪਤਾ।
ਬਾਅਦ ਚ ਮਾਰ ਲਈ ਇੱਧਰਲਾ ਕੁੰਡਾ ਵੀ।
ਚੱਲ। ਕੱਪੜੇ ਲਾਹੁਣ ਦਾ ਵੀ ਕਿਤੇ ਨਾ ਪੰਗਾ ਹੀ ਰਹਿੰਦਾ, ਕਦੀ ਸੁੱਕਣੇ ਪਾ ਲਓ, ਕਦੀ ਲਾਹ ਲਓ। ਹਾਏ ਹਾਏ, ਇਹ ਕਿੱਧਰ ਨੂੰ ਤੁਰੀ ਆਉਂਦੀ ਆ?
ਜਿੰਨਾ ਇਹਨੂੰ ਕਵਾਈ ਦਾ ਨਹੀਂ, ਜਿੰਨਾ ਇਹਨੂੰ ਮੂੰਹ ਨਹੀਂ ਨਾ ਲਾਈਦਾ, ਉਨਾ ਹੀ ਸਗੋਂ ਜ਼ਿਆਦਾ ਇਹ ਇੱਧਰ ਆਉਂਦੀ ਆ। ਪਤਾ ਵੀ ਹੈਗਾ ਵਾ ਕਿ ਕਵਾਉਂਦੇ ਬੁਲਾਉਂਦੇ ਨਹੀਂ, ਬੇਸ਼ਰਮ ਇੰਨੀ ਆ ਨਾ, ਤੀਜੇ ਦਿਨ ਫਿਰ ਵੀ ਆ ਹੀ ਜਾਂਦੀ ਆ। ਅਜੇ ਤੇ ਇੰਨਾ ਸ਼ੁਕਰ ਹੋਇਆ ਕਿ ਮੈਂ ਬਾਹਰਲੇ ਬੂਹੇ ਨੂੰ ਨਾ ਜਿੰਦਰਾ ਮਾਰਿਆ ਵਾ, ਜਿਹੜੀ ਅੰਦਰ ਹੀ ਨਾ ਆ ਸਕੇ। ਉਹ ਇਹਦੀ ਇੱਕ ਵਾਰੀ ਮੰਨ ਕੀ ਰਹੀ ਹੈ, ਆਪਣੇ ਆਪ ਨੂੰ ਤੇ ਜੱਜ ਸਮਝਣ ਲੱਗ ਪਈ ਆ ਕਿ ਮੈਂ ਜੋ ਕਹਿਣਾ ਇਹਨਾਂ ਨੇ ਮੰਨ ਹੀ ਲੈਣਾ। ਇਹਦਾ ਤੈਨੂੰ ਮੈਂ ਦੱਸਦੀ ਹਾਂ ਜਰਾ ਕੁ ਪਤਾ। ਇਹਦੇ ਨਾਂ ਤੇ ਮੱਥੇ ਲੱਗਣਾ ਨਾ, ਇਹਨੂੰ ਮੈਂ ਘਰ ਹੀ ਵਾੜਨਾ। ਆ ਪੱਕੀ ਗੱਲ ਆ, ਬੁੜੇ ਨੇ ਇਹਨੂੰ ਫੋਨ ਕੀਤਾ ਹੋਣਾ ਕਿ ਆ ਜਾ ਆ ਜਾ, ਤੇਰੀ ਭਰਜਾਈ ਨਹੀਂ ਠੀਕ, ਉਹਦਾ ਪਤਾ ਲੈ ਜਾ। ਪਤਾ ਲੈਣ ਖਣੋ ਬਾਹਾਂ ਬਾਹਾਂ ਆਕੜੀਆਂ ਵਾ, ਗਾੜੀ ਬੜਾ ਇਹ ਫਰੂਟ ਲੈ ਕੇ ਆਈ ਹੋਣੀ ਹੈ ਨਾ, ਜਿਹੜੇ ਇਹਨੇ ਤਗੜੀ ਹੋ ਜਾਣਾ। ਹੁਣ ਨਹੀਂ ਇਹਨੇ ਠੀਕ ਹੋਣਾ, ਇਹਨੇ ਇੱਦਾਂ ਹੀ ਰਹਿਣਾ ਆ ਜਿੰਦਾ ਲਾਸ਼।
ਹਾਏ ਹਾਏ, ਅੰਦਰ ਲੋਕ ਲੱਗਾ ਆ, ਆਵਾਜ਼ ਵੀ ਆਉਣ ਡਈ ਕਿਸੇ ਦੀ। ਵਿੱਕੀ, ਪ੍ਰੀਤ, ਵੇ ਵਿੱਕੀ, ਹਾਏ ਹਾਏ, ਆਵਾਜ਼ ਕਿਉਂ ਨਹੀਂ ਦਿੰਦੇ? ਫਿਰ ਕਿੱਥੇ ਵੜੇ ਨੇ? ਹਾਏ, ਅੰਦਰ ਮਿਸਤਰੀ ਕੰਮ ਕਰਨ ਡਏ ਆ, ਉਹ ਵੀ ਨਹੀਂ ਧਿਆਨ ਦੇਣ ਡੇ ਕਿ ਬੂਹਾ ਹੀ ਖੋਲਦੀ, ਇੰਨਾ ਖੜਕਾਉਣ ਡਈ ਆ। ਵੇ ਮੁੰਡਿਓ, ਵੇ ਤੁਹਾਨੂੰ ਸੁਣਦਾ ਨਹੀਂ? ਮੈਂ ਗੇਟ ਕਦੋਂ ਦੀ ਖੜਕਾਉਣ ਡਈ ਆ। ਪੁੱਤ, ਵੇ ਮਿਸਤਰੀਓ ਮੁੰਡਿਓ, ਵੇ ਇੱਧਰ ਆ, ਮੈਂ ਇੱਧਰ ਗੱਲ ਸੁਣ ਮੇਰੀ।
ਹਾਂਜੀ ਹਾਂਜੀ ਆਂਟੀ ਜੀ।
ਮੈਂ ਕਦੇ ਦਾ ਮੈਂ ਗੇਟ ਖੜਕਾਉਣ ਡਈ ਆ ਤੇ ਤੁਸੀਂ ਗੇਟ ਕਿਉਂ ਨਹੀਂ ਖੋਲਦੇ?
ਆਂਟੀ ਕੰਮ ਕੰਮ ਕਰਨ ਡਿਆ ਸੀਗਾ, ਉਹ ਥੋੜ੍ਹਾ ਨਹੀਂ ਚਲਾਉਣ ਡਿਆ, ਪਤਾ ਨਹੀਂ ਲੱਗਾ ਫਿਰ।
ਪਤਾ ਨਹੀਂ ਤੁਹਾਨੂੰ ਲੱਗਾ ਤੇ ਕੀ ਗੱਲ, ਗੇਟ ਕਿਉਂ ਨਹੀਂ ਖੋਲਦੇ?
ਆਂਟੀ, ਉਹ ਜੰਦਰਾ ਲੱਗਾ ਗੇਟ ਨੂੰ।
ਜਿੰਦਰਾ ਮਾਰ ਕੇ ਤੁਸੀਂ ਡਏ ਜੀ ਕੰਮ ਕਰਨ?
ਨਹੀਂ ਨਹੀਂ, ਘਰੇ ਹੀ ਨੇ ਉਹ, ਪਰ ਉਹ ਜੰਦਰਾ ਲਾਇਆ ਉਹਨਾਂ ਨੇ, ਅਸੀਂ ਤੇ ਆਪ ਬਾਹਰ ਕੰਮ ਕਰਨ ਡੇ ਨੇ, ਤੇ ਉਹ ਇਦਾਂ ਹੀ ਚਾਹ ਪਾਣੀ ਦੋ ਵਾਰੀ ਦੇ ਦਿੰਦੇ ਨੇ, ਕੈਂਪਰ ਭਰਤਾ ਨੂੰ ਪਾਣੀ ਦਾ, ਤੇ ਆਪਾਂ ਆਪਣਾ ਕੰਮ ਕਰਨ ਡੇ ਆ।
ਹੱਦ ਹੋ ਗਈ ਆ।
ਹਾਂਜੀ, ਘਰੇ ਨੇ ਉੱਦਾਂ ਵੈਸੇ।
ਤੇ ਜਾ ਫਿਰ ਉਹਨਾਂ ਨੂੰ ਕਹਿ ਗੇਟ ਖੋਲਣ, ਬਾਹਰ ਪ੍ਰਾਹੁਣੇ ਆਏ ਆ।
ਚਲੋ ਮੈਂ ਕੋਈ ਨਹੀਂ ਕਹਿ ਦਿੰਦਾ ਉਹਨਾਂ ਨੂੰ, ਕਹਿ ਦਿੰਦਾ।
ਆਹੋ।
ਭੈਣ ਜੀ, ਭੈਣ ਜੀ।
ਭੈਣ ਜੀ।
ਕੀ ਗੱਲ ਆ? ਕਿਹੜੀ ਗੱਲੋਂ ਝਾਤੀਆਂ ਜਿਹੀਆਂ ਮਾਰੀ ਜਾਣ ਡਿਆ ਆ?
ਝਾਤੀਆਂ ਨਹੀਂ ਮਾਰਨ ਡਿਆ, ਬਾਹਰ ਕੋਈ ਆਏ ਆਂਟੀ, ਉਹ ਆਵਾਜ਼ਾਂ ਮਾਰਨ ਡੇ ਨੇ।
ਨਾ ਤੇਰਾ ਕੰਮ ਕੀ ਆ ਇੱਥੇ?
ਮੇਰਾ ਮਿ- ਮੇਰਾ ਮਿਸਤਰੀ ਦਾ ਕੰਮ ਆ।
ਤੇ ਫਿਰ ਆਪਣੇ ਕੰਮ ਨਾਲ ਮਤਲਬ ਰੱਖ। ਤੈਨੂੰ ਕੀ ਲੱਗੇ ਕੋਈ ਆਇਆ ਕੋਈ ਨਹੀਂ ਆਇਆ? ਤੈਨੂੰ ਤੇਰੇ ਕੰਮ ਦੇ ਪੈਸੇ ਮਿਲਨੇ ਆ, ਨਾ ਕਿ ਬਾਹਰ ਝਾਤੀਆਂ ਮਾਰਨ ਦੇ। ਇੰਨੇ ਨੋਟ ਸਾਡੇ ਕੋਲ ਵਾਧੂ ਨਹੀਂ ਆਏ ਕਿ ਜਿਹੜੇ ਆਪਾਂ ਇੱਦਾਂ ਇੱਦਾਂ ਹੀ ਵੰਡੀ ਜਾਈਏ। ਆਪਣੇ ਕੰਮ ਵੱਲ ਨਾ ਧਿਆਨ ਰੱਖ, ਠੀਕ ਆ ਨਾ?
ਠੀਕ।
ਹਾਂ, ਉਹ ਤੇ ਭਾਈ ਕੀਤਾ ਨਾ ਜਾਵੇ ਤੇ ਆਸਾ ਪਾਸੇ ਦਾ ਵੇਖ ਕਿ ਦਾਈ ਨੂੰ ਫਿਕਰ ਪਿਆ ਈ ਓ। ਇਹਨੇ ਵੀ ਹੁਣ ਬੂਹਾ ਖੜਕਾਈ ਜਾਣਾ ਕਿ ਜਦੋਂ ਤੈਨੂੰ ਪਤਾ ਕੋਈ ਨਹੀਂ ਬੂਹਾ ਖੋਲਣ ਡਿਆ ਤੇ ਗਾਂਹ ਉੱਡ ਜਾ ਹਾਂ, ਅਗਲੇ ਅੱਗੇ ਕਿਹੜਾ ਕੋਈ ਘਰ ਨਹੀਂ ਹੈਗਾ। ਆ ਗਈ ਆ ਮਾਂ ਜੇ ਪਰਸੋਂ ਜਿਹਾ ਚੁੱਕ ਕੇ। ਜੀ ਤੇ ਕਰਦਾ ਇੱਥੋਂ ਕਿਤੇ ਰੋੜਾ ਮਾਰਾਂ ਸਿਰ 'ਚ। ਉਹ ਕਿੰਨਾ ਕੁ ਚਿਰ ਤੂੰ ਵੀ ਬੂਹਾ ਖੜਕਾਏਂਗੀ? ਹਾਂ, ਬਾਹਰ ਕੇ ਆਪੇ ਇਹਨੇ ਚੱਲ ਹੀ ਜਾਣਾ ਜਦੋਂ ਮੈਂ ਬੂਹਾ ਹੀ ਨਾ ਖੋਲਿਆ। ਉਹ ਕੰਧ ਟੱਪ ਕੇ ਤੇ ਤੂੰ ਆ ਹੀ ਨਹੀਂ ਸਕਦੀ ਜਿੱਡੀ ਤੇਰੀ ਦੇਹ ਆ। ਇਸੇ ਦੁੱਖੋਂ ਤੁਹਾਡੇ ਸਾਰਿਆਂ ਦੇ ਹੱਥੋਂ ਸੜ ਹਾਰ ਕੇ ਨਾ ਮੈਨੂੰ ਕੰਧਾਂ ਉੱਚੀਆਂ ਕਰਾਉਣੀਆਂ ਹੀ ਪਈਆਂ।
ਆਂਟੀ ਜੀ, ਉਹਨਾਂ ਨੇ ਨਹੀਂ ਬੂਹਾ ਖੋਲ੍ਹਣਾ, ਅਹ ਪਤਾ ਨਹੀਂ ਕੀ ਗੱਲ ਵਾ, ਨਹੀਂ ਉਹ ਤਵੇ ਫਰੰਡੇ ਬਹੁਤ ਜ਼ਿਆਦਾ ਤੇ ਉਹ ਉਹਨਾਂ ਨੇ ਬੂਹਾ ਖੋਲ੍ਹਣਾ ਹੈਗਾ, ਤੁਸੀਂ ਜਾਓ ਜਿੱਥੇ ਜਾਣਾ ਵਾ, ਕੋਈ ਗੱਲ ਨੀ।
ਦੁਰ ਫਿੜੇ ਮੂੰਹ ਇਹਨਾਂ ਦੀਆਂ ਕਰਤੂਤਾਂ ਦਾ, ਮਾੜੀਆਂ ਨੀਤਾਂ ਵਾਲੇ ਇਹ ਨਹੀਂ ਕਦੀ ਸੁਧਰ ਸਕਦੇ ਹੈਗੇ। ਸ਼ਰਮ ਦਾ ਘਾਟਾ ਵੇਖਾਂ ਕਿਤੇ, ਅਕਲ ਮੌਤ ਹੀ ਹੈ ਨਹੀਂ। ਅੰਦਰੋਂ ਗੇਟ ਮਾਰ ਕੇ ਤੇ ਮਿਸਤਰੀ ਅੰਦਰ ਵਾੜ ਕੇ ਤੇ ਕੰਮ ਕਰਵਾਉਣ ਡਏ ਨੇ। ਅਕਲ ਦਾ ਤੇ ਇੰਨਾ ਘਾਟਾ ਜਿਹਦਾ ਕੋਈ ਹਿਸਾਬ ਨਹੀਂ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ, ਬਾਹਰ ਭਾਵੇਂ ਕੋਈ ਆਕੜ ਜੇ ਗੇਟ ਖੜਕਾ ਖੜਕਾ ਕੇ। ਹੁਣ ਉੱਧਰ ਜਾਨੀ ਆ, ਉਹ ਵੀ ਖੋਲਦੇ ਆ ਕਿ ਨਹੀਂ ਖੋਲਦੇ। ਇਹ ਚਵਲਾਂ ਰੱਖੀਆਂ ਹੀ ਸਾਡੀ ਕਿਸਮਤ ਦੇ ਵਿੱਚ, ਮਾੜੇ ਘਰਾਂ ਦੀਆਂ ਆ ਗਈਆਂ, ਬੇੜਾ ਗਰਕ ਕਰਕੇ ਰੱਖ ਦਿੱਤਾ ਸਾਡੇ ਘਰ ਦਾ। ਕਿਹੜੇ ਵੇਲੇ ਘੜੀ ਦੇ ਮੱਥੇ ਲੱਗੇ ਆ ਇਹਨਾਂ ਦੇ ਨਾਲ। ਸ਼ੁਕਰ ਹੈ ਰੱਬ ਦੀ ਘੜੀ ਨੂੰ, ਆਹ ਗੇਟ ਤੇ ਖੁੱਲਾ ਮਿਲਿਆ, ਉਧਰ ਤੇ ਖੱਪ ਗਏ ਗੇਟ ਭੰਨ ਭੰਨ ਕੇ, ਕਿਤੇ ਕੰਜਰਾਂ ਨੇ ਗੇਟ ਨਹੀਂ ਖੋਲਿਆ। ਵੀਰ ਸੌਂ ਗਏ?
ਆ ਗਈ ਸੁਖਵਿੰਦਰ?
ਆ ਗਈ, ਸਤਿ ਸ੍ਰੀ ਅਕਾਲ।
ਮੈਂ ਤੇ ਕਿੰਨਾ ਚਿਰ ਫੋਨ ਫਾਨ ਲਾਉਂਦਾ ਰਿਹਾ, ਚੁੱਕਦੀ ਨਹੀਂ। ਮੈਂ ਆਖਿਆ ਭੈਣ ਵੀ ਮੁੱਖ ਮੋੜ ਗਈ ਆ ਭਰਾ ਤੋਂ।
ਹਾਏ ਹਾਏ ਵੀਰ, ਭੈਣਾਂ ਵੀ ਕਦੀ ਮੁੱਖ ਮੋੜਦੀਆਂ ਨੇ ਭਰਾਵਾਂ ਤੋਂ? ਐਦਾਂ ਦੀ ਕਿੱਦਾਂ ਦੀ ਗੱਲ ਹੋਈ?
ਜਦੋਂ ਬਾਕੀ ਇਹਨਾਂ ਨੇ ਮੁੱਖ ਮੋੜ ਲਏ ਤੇ ਭੈਣਾਂ ਦਾ ਕੀ ਪਤਾ ਹੁੰਦਾ ਵੀ ਇਹਨਾਂ ਵੀ ਆਖਣਾ ਚੱਲ ਕੋਈ ਨਹੀਂ ਜਾਂਦਾ ਜਾਣ ਦੋ ਇਹਨੂੰ।
ਨਹੀਂ ਨਹੀਂ ਵੀਰ, ਇਹੋ ਜਿਹੀ ਗੱਲ ਨਾ ਸੋਚ। ਮੈਂ ਤੇ ਕਾਂ ਹੱਥ ਸੁਨਾ ਭੇਜੇ ਤੇ ਮੈਂ ਤੇ ਉੱਡੀ ਆਉਣੀ ਆ।
ਮੈਨੂੰ ਇਹ ਦੱਸ, ਇੰਨੇ ਫੋਨ ਮੈਂ ਲਾਇਆ ਤੇ ਤੂੰ ਚੁੱਕਦੀ ਕਿਉਂ ਨਹੀਂ ਸੀ?
ਫੋਨ ਤੇ ਵੀਰ ਘਰੇ ਰਹਿ ਗਿਆ ਹਫੜਾ ਦਫੜੀ ਦੇ ਵਿੱਚ, ਇਹੋ ਕਾਹਲੀ ਵੀ ਜਾਵਾਂ ਜਾਵਾਂ ਛੇਤੀ ਜਾਵਾਂ।
ਲੈ ਲੈ ਫੇਰ ਤੇ ਅੱਡੇ ਤੋਂ ਵੀ ਤੁਰ ਕੇ ਆਈ ਹੋਣੀ ਆ। ਜੇ ਫੋਨ ਕੋਲ ਹੁੰਦਾ ਤੇ ਤੂੰ ਫੋਨ ਕਰ ਦਿੰਦੀ ਤੇ ਮ- ਪਤਾ ਲੱਗ ਜਾਂਦਾ, ਮੈਂ ਅੱਗਿਓਂ ਅੱਡੇ ਤੋਂ ਤੈਨੂੰ ਜਾ ਕੇ ਲੈ ਆਉਂਦਾ। ਕਿੰਨੀ ਖਪਦੀ ਆਈ ਆ ਹੁਣ ਤੂੰ।
ਖਪਣ ਦੀ ਕੋਈ ਗੱਲ ਨਹੀਂ, ਪਿੱਛੇ ਤੇ ਮੈਂ ਬੜਾ ਵਧੀਆ ਆ ਗਈ ਹਾਂ, ਠੰਡਾ ਦਿਨ ਸੀਗਾ। ਖਪਾ ਤੇ ਆ ਗੇਟ ਤੇ ਹੋਇਆ ਵਾ।
ਖੋਲ੍ਹਿਆ ਨਹੀਂ ਹੋਣਾ ਗੇਟ ਇਹਨਾਂ ਨੇ?
ਨਾ।
ਗੇਟ ਕਿੱਥੋਂ ਖੋਲ੍ਹਣਾ ਸੀ? ਇਹ ਤਾਂ ਸਾਨੂੰ ਨਹੀਂ ਅੰਦਰ ਵੜਨ ਦਿੰਦੇ, ਬਾਹਰ ਮ- ਆਵਾਜ਼ਾਂ ਮਾਰਦੇ ਰਹੀਦਾ। ਮਿਸਤਰੀ ਡਾਹ ਕੇ ਤੇ ਦਵਾ ਦਵ ਕੰਧਾਂ ਕਿੰਨੀਆਂ ਕਿੰਨੀਆਂ ਉੱਚੀਆਂ ਕਰਾਤੀਆਂ ਵੀ ਇੱਕ ਦੂਜੇ ਵੱਲ ਕਿਤੇ ਵੇਖ ਨਾ ਲੈਣ। ਇਹਨਾਂ ਇਹਦੇ ਕੰਤੋਂ ਵਾਸਤੇ ਜੇਲ੍ਹ ਬਣਾਉਣ ਡਏ ਆ, ਕੰਧਾਂ ਉੱਚੀਆਂ ਕਰ ਕਰਕੇ ਇਹਨਾਂ ਅੰਦਰ ਪਾ ਕੇ ਮਾਰਨੀ ਆ।
ਏਦਾਂ ਕਿੱਦਾਂ ਭਾਬੀ ਨੂੰ ਅੰਦਰ ਪਾ ਕੇ ਮਾਰ ਦੇਣਗੇ? ਅੰਦਰੋਂ ਭਾਬੀ ਨੂੰ ਤਾਂ ਮੈਂ ਕਢਾ ਕੇ ਛੱਡਾਂਗੀ। ਵੇਖੀ ਅਸੀਂ ਇਹਨਾਂ ਦੇ ਕਿੱਦਾਂ ਗੇਟ ਗੂਟ ਭੰਨਣੇ ਆ। ਪਰ ਇੱਕ ਗੱਲ ਜੇ, ਮੈਂ ਮਨੋਂ ਧਾਰ ਕੇ ਆਈ ਆ, ਤੁਹਾਨੂੰ ਦੋਵਾਂ ਜੀਆਂ ਨੂੰ ਨਾ ਇਸ ਘਰ ਦੇ ਵਿੱਚ ਨਹੀਂ ਰਹਿਣ ਦੇਣਾ, ਤੁਹਾਨੂੰ ਮੇਰੇ ਨਾਲ ਜਾਣਾ ਪੈਣਾ ਜੇ। ਉਹ ਨਾ ਹੋਏ ਤੁਸੀਂ ਦੋਵੇਂ ਜੀ ਆਖੋ ਵੀ ਅਸੀਂ ਇਸ ਘਰ ਚੋਂ ਪੈਰ ਹੀ ਨਹੀਂ ਪੁੱਟਣਾ। ਹੁਣ ਤੇ ਕੱਲੀ ਭਰਜਾਈ ਨੂੰ ਅੰਦਰ ਵਾੜਿਆ ਨਾ ਉਹਨਾਂ ਨੇ, ਮੁੜ ਕੇ ਤੁਹਾਡਾ ਨੰਬਰ ਵੀ ਇੱਥੇ ਲੱਗ ਜਾਣਾ ਜੇ। ਉਹਨਾਂ ਵੱਲ ਵੇਖ ਕੇ ਤੇ ਇਹਨਾਂ ਕਿਹੜੀ ਢਿੱਲ ਕਰਨੀ ਤੁਹਾਡੇ ਨਾਲ। ਉਹ ਸਿਆਣੇ ਕਹਿੰਦੇ ਹੁੰਦੇ ਆ ਨਾ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਬਦਲ ਹੀ ਲੈਂਦਾ ਹੁੰਦਾ ਵਾ। ਮੈਨੂੰ ਇਹ ਦੱਸੋ ਪਹਿਲਾਂ ਵੀ ਆਹ ਚਲਾਂ ਵੀ ਇੱਥੇ ਆ ਕਿ ਜਾਂ ਕਿਤੇ ਉੱਡੀ ਆ?
ਭਾਵੇਂ ਇੱਥੇ ਹੋਵੇ ਤੇ ਭਾਵੇਂ ਕਿਸੇ ਬੰਨੇ ਉਜੜੀ ਹੋਵੇ, ਸਾਨੂੰ ਇਹਨਾਂ ਦਾ ਕੀ ਭਾਅ ਭਾੜਾ ਵਾ। ਰ- ਰੋਟੀ ਤਾਂ ਸਾਨੂੰ ਆਪ ਫੜ ਕੇ ਖਾਣੀ ਪੈਂਦੀ ਆ, ਕਿਤੇ ਪਾਣੀ ਦੇ ਘੁੱਟ ਦੀ ਤੇ ਇਹਨਾਂ ਦੇ ਹੱਥੋਂ ਆਸ ਨਹੀਂ ਗੀ ਸਾਨੂੰ। ਜਿੰਨੀ ਇਹ ਸਾਡੇ ਨਾਲ ਕਰਦੇ ਆ ਨਾ, ਇੰਨੀ ਤੇ ਕੋਈ ਜੇ ਨੌਕਰ ਰੱਖਿਆ ਹੋਵੇ ਤਾਂ ਉਹਨਾਂ ਨਾਲ ਵੀ ਨਹੀਂ ਕੋਈ ਕਰਦਾ, ਜਿਹੜੀ ਸਾਡੀ ਹਾਲਾਤ ਇਹਨਾਂ ਨੇ ਕੀਤੀ ਆ।
ਇਸੇ ਕਰਕੇ ਤੇ ਵੀਰ ਮੈਂ ਤੁਹਾਨੂੰ ਲੈਣ ਆਈ ਆ ਵੀ ਕੱਲ੍ਹ ਨੂੰ ਕੋਈ ਅਣਹੋਣੀ ਨਾ ਹੋ ਜਾਵੇ।
ਸੁਖਵਿੰਦਰ, ਮੈਂ ਤੇ ਚਲਿਆ ਹੀ ਜਾਊਂਗਾ, ਤੋ ਜਿਹੜੀ ਉਧਰ ਹਦਮੋਈ ਜੀ ਕਰਕੇ ਅੰਦਰ ਪਾਈ ਆ, ਉਹਦਾ ਕੀ ਕਰਨਾ? ਉਹਦੇ ਬਾਰੇ ਕੁਛ ਸੋਚੋ।
ਵੀਰ, ਐਡੀ ਵੀ ਕਿਹੜੀ ਗੱਲ ਹੋ ਗਈ ਜਿਹੜੀ ਭਾਬੀ ਤੁਰ ਫਿਰ ਵੀ ਨਹੀਂ ਸਕਦੀ ਹੈਗੀ, ਕਿਤੇ ਗੇਟ ਖੋਲਣ ਤੱਕ ਨਹੀਂ ਆਈ ਹੈਗੀ।
ਸੁਖਵਿੰਦਰ, ਗੇਟ ਉਹਨੇ ਕੀ ਖੋਲ੍ਹਣਾ? ਗੇਟ ਖੋਲ੍ਹਣ ਜੋਗੀ ਹੈ ਹੀ ਨਹੀਂ, ਉਹਨੂੰ ਤਾਂ ਆਪਣੇ ਆਪ ਦੀ ਸੁੱਧ ਬੁੱਧ ਵੀ ਨਹੀਂ ਗੀ।
ਐਦਾਂ ਕਰੋ ਫਿਰ, ਸੋਨੂੰ ਨੂੰ ਫੋਨ ਕਰੀਏ, ਉਹਨੂੰ ਆਖੀਏ ਵੀ ਇੱਕ ਦੋ ਮੁੰਡਾ ਹੋਰ ਲੈ ਕੇ ਆਏ ਤੇ ਇੱਕ ਛੋਟੀ ਮੋਟੀ ਪੌੜੀ ਲਿਆਈਏ ਤੇ ਇੱਥੋਂ ਚੜ੍ਹ ਕੇ ਵੇਖੀਏ, ਅੰਦਰ ਜਾ ਕੇ ਯਕਦਮ ਜਾਈਏ ਵੀ ਕੀ ਗੱਲ ਹੋਈ ਆ। ਚਲੋ ਤੁਸੀਂ ਲਾਓ ਸੋਨੂੰ ਨੂੰ ਫੋਨ ਤੇ ਸੱਦੋ ਉਹਨੂੰ, ਤੇ ਮੈਂ ਪਾਣੀ ਘੁੱਟ ਪੀ ਆਵਾਂ।
ਪਾਣੀ ਮੈਂ ਲਿਆ ਦਿੰਦਾ ਨਹੀਂ ਤੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਫੋਨ ਲਾਓ।
ਫੋਨ ਕਿਹਦਾ ਆ ਗਿਆ ਹੁਣ? ਲੈ, ਇਹ ਤੇ ਮੰਨੂ ਦਾ ਵਾ। ਹੈਲੋ।
ਹਾਂ, ਕਿੱਦਾਂ ਮੰਨੂ?
ਵਧੀਆ ਵਧੀਆ ਬਬਲੂ, ਪੰਗਾ ਪੈ ਗਿਆ ਯਾਰ ਇੱਕ।
ਪੰਗਾ ਪੈ ਗਿਆ?
ਹਾਂ।
ਕਿਹੜਾ?
ਉਹ ਮੈਂ ਗਿਆ ਤੇਰੀ ਭਰਜਾਈ ਨੂੰ ਮਿਲਣ।
ਹਾਂ।
ਤੂੰ ਜਾਂਦਿਆਂ ਨੂੰ ਤੈਨੂੰ ਪਤਾ ਹੀ ਆ, ਜਿਹੜੇ ਦੂਜੇ ਕਾਲਜ ਦਾ ਮੁੰਡਾ ਉਹ ਵੀ ਮਗਰ ਆਉਂਦਾ।
ਅੱਛਾ।
ਤੇ ਉਹ ਮੈਨੂੰ ਖਿਲਾਰ ਕੇ ਖਲੋ ਗਏ ਤੇ ਕਹਿੰਦੇ ਮੈਨੂੰ ਵੀ ਤੇਰੇ ਨਾਲ ਵੇਖਣਾ ਵਾ।
ਫੇਰ?
ਤੇ ਮੈਂ ਕਿਹਾ ਵੀ ਕੋਈ ਨਹੀਂ, ਜਦੋਂ ਤੁਹਾਨੂੰ ਦੱਸ ਦਿਆਂਗਾ ਜਦੋਂ ਵੇਖਣਾ ਹੋਏਗਾ। ਹੁਣ ਤੂੰ ਦੱਸ ਮੇਰਾ ਭਰਾ, ਤੂੰ ਕਿੱਦਾਂ ਕਰੀਏ?
ਕੋਈ ਗੱਲ ਨਹੀਂ, ਵੇਖ ਲੈਨੇ ਆ ਕਰਨਾ ਕਿੱਦਾਂ ਵਾ, ਜੇ ਇਹਨਾਂ ਕਹਿਤਾ ਤੇ। ਤੂੰ ਮੈਨੂੰ ਦੱਸ ਮੈਂ ਕਿੱਦਣ ਆਵਾਂ?
ਆਹੋ, ਉਹ ਹੁਣ ਅੱਜ ਸ਼ਾਮਾਂ ਨੂੰ ਕਹਿੰਦੇ ਸੀ, ਕੱਲ ਦਾ ਟਾਈਮ ਰੱਖਣਗੇ, ਅੱਜ ਸ਼ਾਮਾਂ ਨੂੰ ਦੱਸਣਗੇ।
ਚੱਲ ਕੋਈ ਗੱਲ ਨਹੀਂ।
ਤੇ ਹਥਿਆਰ ਹਥਿਊਰ ਕੋਲ ਹੀ ਆ ਨਾ ਤੇਰੇ?
ਓ ਯਾਰ, ਸਾਰੇ ਹਥਿਆਰ ਹੈਗੇ ਆ, ਪਾਪੇ ਵਾਲੀ ਮੈਂ ਹਾਕੀ ਲੈ ਆਉਣੀ, ਤੈਨੂੰ ਪਤਾ ਨਾ।
ਹਾਂ, ਨਹੀਂ ਚਿੰਤਾ ਨਾ ਕਰ ਤੂੰ, ਮੇਰੇ ਕੋਲ ਵੀ ਬਾਪੂ ਵਾਲਾ ਸਮਾਨ ਪੂਰਾ ਹੀ ਆ।
ਉਹ ਕੋਈ ਗੱਲ ਨਹੀਂ ਯਾਰ, ਮੈਂ ਵੀ ਆਪਣੇ ਪਾਪੇ ਵਾਲੀ ਹਾਕੀ ਲੈ ਆਉਣੀ ਆ, ਪਤਾ ਨਾ ਤੈਨੂੰ ਪੁਰਾਣੀ ਆ, ਉਹਦੀ ਸੱਟ ਵੀ ਬੜੀ ਓ।
ਤੇ ਕੋਈ ਨੀ। ਬਿਲਕੁਲ ਬਿਲਕੁਲ।
ਤੇ ਕੋਈ ਗੱਲ ਨਹੀਂ, ਮੈਂ ਆਪਣੇ ਯਾਰ ਦੋਸਤ ਇੱਧਰੋਂ ਵੀ ਇਕੱਠੇ ਕਰ ਲੈਣਾ ਵਾ।
ਤੇ ਮੈਂ ਕੋਈ ਨਹੀਂ, ਮੈਂ ਵੀ ਕਰਕੇ ਤੇ ਫਿਰ ਤੈਨੂੰ ਦੱਸ ਦਿੰਦਾ ਵਾ।
ਹਾਂ ਹਾਂ, ਕੋਈ ਗੱਲ ਨਹੀਂ, ਤੂੰ ਕਹਿ ਦੇ ਉਹਨਾਂ ਨੂੰ ਟਾਈਮ ਪੱਕਾ ਰੱਖ ਲਾ।
ਕੋਈ ਨਹੀਂ, ਮੈਂ ਕੱਲ ਦਾ ਪਾ ਲੈਣਾ।
ਠੀਕ ਆ।
ਠੀਕ ਠੀਕ।
ਇੱਦਾਂ ਕਰਾਂ, ਕਰ ਹੀ ਦਵਾਂ ਮੁੰਡਿਆਂ ਨੂੰ, ਯਾਰਾਂ ਦੋਸਤਾਂ ਨੂੰ ਫੋਨ, ਵੇਖੀ ਕਿੱਦਾਂ ਇਹਨਾਂ ਦੇ ਸਿਰ ਖੋਲਦੇ ਆ। ਭੂਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ ਆ।
ਆਜੋ ਬੈਠੋ।
ਕਿਤੇ ਬਾਹਰ ਵੀ ਨਿਕਲ ਆਇਆ ਕਰੋ, ਕੋਈ ਪਤਾ ਵੀ ਵੇਖਿਆ ਕਰੋ ਬਾਹਰ ਕੋਈ ਆਇਆ ਗਿਆ ਜਾਂ ਦਾਦਾ ਮੇਰਾ ਕਿੱਥੇ ਬੈਠਾ ਕਿੱਥੇ ਨਹੀਂ।
ਉਹ ਭੂਆ, ਫੋਨ ਆਉਣ ਡਿਆ ਸੀ ਯਾਰ ਦੋਸਤ ਦਾ, ਉਹਨਾਂ ਨਾਲ ਗੱਲ ਕਰਨ ਡਿਆ ਸੀ।
ਜਾਂ ਪਾਣੀ ਲਿਆ ਅਗਲਾ।
ਆ ਮੈਂ ਲਿਆਉਣਾ, ਹੁਣੇ ਲਿਆਉਣਾ। ਆ ਲਓ ਭੂਆ ਜੀ।
ਬਬਲੂ, ਇੱਥੇ ਬਹਿ ਜਾ। ਬਬਲੂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਕਰੋ ਭੂਆ ਜੀ।
ਤੂੰ ਅੱਜ ਕੱਲ੍ਹ ਦੇ ਜ਼ਮਾਨੇ ਨਾਲ ਚੱਲਣ ਵਾਲਾ ਪੜ੍ਹਿਆ ਲਿਖਿਆ ਪੁੱਤ ਤੂੰ ਹੈਗਾ ਵਾ, ਤੈਨੂੰ ਨਹੀਂ ਪਤਾ ਲੱਗਦਾ ਕਿ ਮੈਂ ਆਪਣੇ ਦਾਦੇ ਦਾਦੀ ਦੀ ਵੀ ਸੇਵਾ ਕਰਨੀ ਆ?
ਹਾਂਜੀ ਹਾਂਜੀ ਭੂਆ ਜੀ, ਇਹ ਤੇ ਹੈ।
ਪੁੱਤ, ਹਾਂਜੀ ਹਾਂਜੀ ਨਾਲ ਨਹੀਂ ਇਕੱਲਾ ਸਰਨਾ ਹੈਗਾ, ਕੋਈ ਕੰਮ ਕਰਕੇ ਵੀ ਵਿਖਾਲਣਾ ਪੈਂਦਾ ਵਾ। ਹੁਣ ਬਜ਼ੁਰਗ ਤੇਰੇ ਦਾਦਾ ਦਾਦੀ ਆ ਜਿਹੜੇ ਹੁਣ ਉੱਥੇ ਬਾਹਰ ਬੈਠੇ ਆ, ਤੇ ਉਹਨਾਂ ਦੀ ਤੂੰ ਸੇਵਾ ਨਾ ਕਰੇ ਤੇ ਬੜੀ ਮਾੜੀ ਗੱਲ ਆ। ਕੱਲ੍ਹ ਨੂੰ ਤੇਰੇ ਮਾਂ ਪਿਓ ਨੇ ਬੁੱਢੇ ਹੋਣਾ ਵਾ, ਤੇ ਜੇ ਤੇਰੀ ਵਹੁਟੀ ਕੱਲ੍ਹ ਨੂੰ ਆਊਗੀ, ਉਹ ਇਹਨਾਂ ਨਾਲ ਇਹ ਵਿਹਾਰ ਕਰੂਗੀ ਤੇ ਫੇਰ ਦੱਸ ਤੇਰੇ ਦਿਲ ਤੇ ਕੀ ਬੀਤੂਗੀ?
ਭੂਆ ਜੀ, ਗੱਲ ਤੇ ਤੁਹਾਡੀ ਠੀਕ ਵਾ, ਤੁਹਾਨੂੰ ਵੀ ਪਤਾ ਹੀ ਆ ਹੁਣ ਸਾਡੇ ਘਰ ਦੇ ਮਾਹੌਲ ਦਾ। ਮੰਮੀ ਨਾਲ ਪਾਪਾ ਲੜਦਾ ਰਹਿੰਦਾ ਵਾ ਤੇ ਮੰਮੀ ਵੀ ਲੜਦੇ ਰਹਿੰਦੇ ਆ। ਫਿਰ ਉਹਨਾਂ ਦੀ ਗੱਲ ਵਿੱਚ ਜੇ ਮੈਂ ਬੋਲਾਂ ਤੇ ਫਿਰ ਮੰਮੀ ਮੈਨੂੰ ਗੁੱਸੇ ਹੁੰਦੇ ਆ। ਮੈਂ ਤੇ ਸੇਵਾ ਕਰਨ ਨੂੰ ਕਰਾਂ, ਪਰ ਮੰਮੀ ਦੀ ਵੀ ਮੈਨੂੰ ਮੰਨਣੀ ਪੈਂਦੀ ਆ ਨਾ।
ਤੇ ਪਾਪਾ ਲੜੇ ਨਾ ਤੇ ਹੋਰ ਕੀ ਕਰੇ? ਪਾਪਾ ਹੁਣ ਬਾਹਰ ਬੈਠਾ ਵਾ ਤੇ ਤੇਰੀ ਮਾਂ ਅੰਦਰ ਵੜ ਕੇ ਬੈਠੀ ਐ ਏਸੀ ਦੇ ਵਿੱਚ, ਤੇ ਪਾਪੇ ਨੇ ਲੜਾਈ ਕਰਨੀ, ਹੋਰ ਕੀ ਕਰਨਾ ਵਾ? ਉਹਦਾ ਨਹੀਂ ਘਰ? ਤੁਹਾਡੀ ਭੂਆ ਨੇ ਏਸੀ ਲਵਾ ਕੇ ਦਿੱਤਾ ਵਾ ਤੇ ਕੀ ਗੱਲ, ਉਹਦਾ ਪਿਓ ਅੰਦਰ ਨਹੀਂ ਬਹਿ ਸਕਦਾ ਏਸੀ ਦੇ ਵਿੱਚ?
ਭੂਆ ਜੀ, ਆਪਾਂ ਥੋੜੀ ਆਨੇ ਆ ਪਾਪੇ ਨੂੰ ਵੀ ਪਾਪਾ ਤੂੰ ਬਾਹਰ ਜਾ ਕੇ ਬਹਿ, ਆ ਜਾ ਕਰੇ, ਬਹਿ ਜਾ ਕਰੇ ਕਮਰੇ 'ਚ।
ਤੂੰ ਆਪ ਲਿਆਇਆ ਕਰ ਹਾਂ ਪਿਆ ਪਾਪਾ ਅੰਦਰ ਬਹਿ ਗਈਏ। ਆਪਣੀ ਮਾਂ ਨੂੰ ਡੱਕਿਆ ਕਰ, ਜੇ ਉਹ ਡੱਕਿਆ ਕਰੇ, ਆਖਿਆ ਕਰੇ ਵੀ ਕਿਉਂ ਆਉਂਦਾ ਵਾ।
ਭੂਆ ਜੀ, ਮੈਂ ਤੇ ਪਾਪਾ ਜੀ ਨੂੰ ਨਾ ਬਾਹਰ-ਬਾਹਰ ਬਥੇਰਾ ਕੁਝ ਕਹਿਣਾ ਵਾਂ, ਗੱਲਾਂ ਬਾਤਾਂ ਕਰਦਾ ਵਾਂ, ਪਰ ਜੇ ਮੈਂ ਮੰਮੀ ਸਾਹਮਣੇ ਪਾਪੇ ਦੀ ਮੈਂ ਹਮਾਇਤੀ ਕਰਾਂ ਨਾ ਤੇ ਫਿਰ ਮੈਨੂੰ ਗਾਲਾਂ ਪੈਂਦੀਆਂ ਵਾਂ। ਇਹ ਨਹੀਂ ਆ ਕਿ ਮੈਂ ਪਾਪੇ ਦੀ ਸੇਵਾ ਨਹੀਂ ਕਰਦਾ।
ਤੇ ਆਪਣੀ ਤੇ ਪੁੱਤ ਆਪਣੀ ਮੰਮੀ ਨੂੰ ਵੀ ਸਮਝਾਇਆ ਕਰ।
ਮੈਂ ਕਿੰਨਾ ਕੁ ਸਮਝਾਵਾਂ? ਜੇ ਮੈਂ ਸਮਝਾਵਾਂ ਨਾ ਫਿਰ ਮੈਨੂੰ ਅੱਗੋਂ ਗੁੱਸੇ ਹੁੰਦੇ ਆ।
ਕੋਈ ਗੱਲ ਨਹੀਂ, ਮੰਮੀ ਗੁੱਸੇ ਹੁੰਦੀ ਹੈ ਨਾ ਤੇ ਕੋਈ ਗੱਲ ਨਹੀਂ, ਹੋ ਲੈਂਦਿਆ ਕਰ। ਤੂੰ ਆਪਣਾ ਕੰਮ ਕਰੀ ਜਾਇਆ ਕਰ, ਸੇਵਾ ਕਰਿਆ ਕਰ, ਸੇਵਾ ਨੂੰ ਮੇਵਾ ਮਿਲਦਾ ਹੁੰਦਾ ਵਾ। ਠੀਕ ਆ ਨਾ?
ਹਾਂਜੀ ਹਾਂਜੀ ਭੂਆ ਜੀ।
ਨਾਲੇ ਮੇਰੀ ਗੱਲ ਸੁਣ, ਤੇ ਦਾਦੀ ਬਹੁਤੀ ਨਹੀਂ ਠੀਕ ਹੈਗੀ, ਮੈਂ ਉਹਨਾਂ ਦਾ ਪਤਾ ਲੈਣ ਆਈ ਆ ਤੇ ਉੱਧਰਲੇ ਬੰਨੇ ਲੋਕ ਲੱਗਾ ਵਾ ਤੇ ਕਿਸੇ ਨੇ ਬੂਹਾ ਨਹੀਂ ਖੁੱਲ੍ਹਾ, ਪਤਾ ਨਹੀਂ ਅੰਦਰ ਸੁੱਤੇ ਆ ਜਾਂ ਕੀ ਗੱਲ ਆ। ਤੇ ਇੱਧਰਲਾ ਗੇਟ ਵੇਖਾਂ ਜੇ ਖੁੱਲ੍ਹਾ ਹੈ ਤੇ ਮੈਂ ਪਤਾ ਲੈ ਆਵਾਂ ਜਾ ਕੇ।
ਚਲੋ ਠੀਕ ਆ, ਮੈਂ ਵੇਖਦਾ ਵਾਂ, ਬੈਠੋ ਤੁਸੀਂ।
ਆਹ ਆ ਜਾ ਵੇਖ ਕੇ ਆ।
ਲੈ ਬੂਹਾ ਤੇ ਵੱਜਾ ਵਾ ਅੰਦਰੋਂ ਇਹ, ਤੇ ਹੁਣ ਮੈਂ ਦੱਸ ਕੀ ਕਰਾਂ? ਚੱਲ ਇਦਾਂ ਕਰਦਾ ਵਾਂ, ਭੂਆ ਨੂੰ ਕਹਿਣਾ ਵਾਂ ਘੜੀ ਇੱਥੇ ਬਹਿ ਜਾ ਸਾਡੇ ਘਰ, ਜਦੋਂ ਉੱਠਣਗੇ ਤੇ ਫੇਰ ਆ ਜਾਵੀਂ। ਇੱਕ ਵਾਰੀ ਕੰਧ ਥਾਣੀ ਨਾ ਵੇਖਾਂ, ਚਾਚੀ ਹੋਣੀ ਘਰ ਹੈਗੇ ਵੀ ਆ।
ਵੇ ਕੰਧ ਟੱਪ ਜਾ ਗਾਂਹ, ਮੁੰਡਾ ਖੁੰਡਾ ਤੂੰ ਹੈਗਾ ਵਾ।
ਹਾਏ ਹਾਏ, ਕੌਣ ਨਾ ਉੱਚੀ ਉੱਚੀ ਬੋਲਣ ਡਿਆ ਆ? ਹਾਂ, ਕਿੱਦਾਂ ਖੰਭੇ ਵਾਂਗੂ ਲੱਤ ਖੜੀ ਕੀਤੀ ਆ, ਥੱਲੇ ਨਹੀਂ ਕੀਤੀ ਜਾਂਦੀ ਲੱਤ, ਪੈਰਾਂ ਦੇ ਵਿੱਚ ਹੀ ਪੈ ਜਾਂਦੇ ਆ ਮੇਰੇ। ਇੰਨਾ ਥਾਂ ਛੱਡ ਕੇ ਤੇ ਪੈਰਾਂ 'ਚ ਹੀ ਲੰਮੇ ਪੈਣਾ ਹੁੰਦਾ ਅੜਨ ਵਾਸਤੇ। ਵੇ ਤੂੰ ਕਿੱਧਰ ਕੰਧਾਂ ਟੱਪਦਾ ਫਿਰਦਾ ਵਾ? ਕਿੱਥੇ ਲਮਕਣ ਡਿਆ? ਇੱਧਰ ਆ ਘਰ ਨੂੰ। ਕੀ ਗੱਲ ਆ ਭੂਆ ਜੀ, ਕਿੱਧਰ ਘੱਲਿਆ ਤੁਸੀਂ ਬਬਲੂ ਨੂੰ?
ਉਹਨੂੰ ਮੈਂ ਹੀ ਘੱਲਿਆ ਵਾ ਆਪਣੀ ਦਾਦੀ ਦਾ ਮੈਂ ਪਤਾ ਲੈਣ, ਨਾਲੇ ਮੈਂ ਪਤਾ ਲੈਣ ਆਈ ਆ, ਉਹਦਾ ਗੇਟ ਨਹੀਂ ਉੱਧਰ ਖੁੱਲ੍ਹਾ।
ਨਿਆਣਾ ਉਹ ਹੈਗਾ ਵਾ, ਉਹਨੇ ਪਤਾ ਕੀ ਲੈਣਾ ਦਾਦੀ ਦਾ? ਅਸੀਂ ਜਾਂਦੇ ਆ ਪਤਾ ਲੈਣ, ਉਹ ਮਾੜਾ ਵਾ ਜਿਹੜਾ ਉਹਨੂੰ ਘੱਲ ਦਿੱਤਾ ਜੇ? ਪਤਾ ਨਹੀਂ ਭੂਆ ਜੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ, ਫੇਰ ਆਖਣਾ ਸਾਡੇ ਘਰ ਆਈ ਦੀ ਇਹ ਬੇਇੱਜ਼ਤੀ ਕਰਦੇ, ਸਾਨੂੰ ਪੁੱਛਦੇ ਗਿੱਛਦੇ ਨਹੀਂ ਆ। ਮੈਨੂੰ ਤਾਂ ਠਾਲ ਲੈਂਦੇ ਪਹਿਲਾਂ।
ਮੈਨੂੰ ਕੀ ਪਤਾ ਸੀ ਮੇਮ ਸਾਹਿਬ ਅੰਦਰ ਪਈ ਆ, ਬੁੱਢਾ ਬਾਹਰ ਪਿਆ ਆ, ਆਪ ਅੰਦਰ ਪਈ, ਉਹਨੂੰ ਉਹਦੀ ਥਾਂ ਹੈ ਨਹੀਂ ਕਿ ਅੰਦਰ ਕੋਈ ਵੀ।
ਤੇ ਬੁੱਢੇ ਨੂੰ ਫਿਰ ਮੈਂ ਆਪਣੀ ਲਾਗੇ ਮੰਜੀ ਡਾਹ ਦਿੰਨੀ ਆ। ਹੈ
ਤੇ ਅੱਗੇ ਲੋਕੀ ਡਾਉਂਦੇ ਨਹੀਂ ਹੁੰਦੇ, ਉਹ ਪਿਓ ਵਰਗਾ ਹੀ ਆ, ਉਹਨੂੰ ਕੀ ਹੋਇਆ ਵਾ?
ਪਿਓਾਂ ਵਰਗਾ ਵਾ, ਜਦੋਂ ਗੱਲਾਂ ਕਰਦਾ ਵਾ ਉਦੋਂ ਤੇ ਤੁਹਾਡੇ ਕੋਲ ਵੇ- ਚੁੱਪ ਕਰਾਇਆ ਨਹੀਂ ਜਾਂਦਾ, ਇੰਨੀਆਂ ਗੱਲਾਂ ਕਰਦਾ ਵਾ।
ਆਹੋ, ਤੇਰੀ ਤੇ ਜੀਭ ਕੱਟੀ ਆ ਨਾ, ਤੂੰ ਤੇ ਨਹੀਂ ਕੋਈ ਗੱਲ ਕਰਦੀ ਹੈਗੀ, ਉਹ ਜ਼ਿਆਦਾ ਗੱਲਾਂ ਕਰਦਾ ਵਾ।
ਉਹ ਸਾਡੇ ਨਾਲ ਤੇ ਉਹੀ ਬਥੇਰਾ ਵਾ ਲੜਨ ਵਾਸਤੇ, ਉੱਤੋਂ ਤੁਸੀਂ ਆ ਜਾ ਕਰੋ ਸਾਨੂੰ ਲੜਨ ਨੂੰ, ਕਦੀ ਉਹਨਾਂ ਨੂੰ ਵੀ ਸਮਝਾ ਲਿਆ ਕਰੋ ਕਿ ਤੁਸੀਂ ਵੀ ਗਲਤ ਜੇ।
ਅਸੀਂ ਕੀ ਸਮਝਾਉਣਾ, ਤੁਸੀਂ ਉਹਨਾਂ ਨੂੰ ਤਾਂ ਹੀ ਇੰਨਾ ਛੱਡਿਆ, ਤਾਂ ਹੀ ਇੰਨਾ ਛੱਡਿਆ ਜਿਹਦਾ ਕੋਈ ਹਿਸਾਬ ਨਹੀਂ, ਜਿਹੜਾ ਮੈਨੂੰ ਫੋਨ ਕਰਦਾ ਹਰ ਵੇਲੇ।
ਹਾਏ ਓਏ ਰੱਬਾ, ਪਤਾ ਨਹੀਂ ਵੀ ਅਸੀਂ ਕੀ ਤਾਂ ਛੱਡਿਆ। ਦੱਸ ਬਬਲੂ ਮੈਨੂੰ, ਤੂੰ ਦੱਸ ਕਿੱਦਾਂ ਬੋਲਦਾ ਪਾਪਾ? ਮੈਂ ਤੇ ਉਹਨੂੰ ਕੁਛ ਵੀ ਨਹੀਂ ਕਹਿੰਦੀ ਹੈਗੀ, ਉਹ ਤੇ ਫਿੱਟਾ ਵਾ, ਗਾੜੀਆਂ ਗੱਲ ਨਹੀਂ ਕਰਨ ਦਿੰਦਾ ਮੈਨੂੰ।
ਓਹੋ ਹੋ, ਅਜੇ ਕੁਛ ਨਹੀਂ ਕਹਿੰਦੀ, ਜੇ ਤੂੰ ਕਹੇ ਤੇ ਫੇਰ ਪਤਾ ਨਹੀਂ ਕੀ ਬਣੇ।
ਤੇ ਕੀ ਅਸੀਂ ਉਹਨੂੰ ਗੋਲੀ ਮਾਰ ਦਿੱਤੀ ਆ, ਦੱਸੋ ਨਾ।
ਉਧਰ ਉਹ ਮਰਨੇ ਪਈ ਆ, ਉਧਰ ਉਹ ਉੱਥੇ ਸੁੱਕਣ ਡਿਆ, ਸੜਨ ਡਿਆ ਧੁੱਪੇ ਗਰਮੀ ਦੇ ਵਿੱਚ।
ਉਹ ਆਪਣੀ ਮਰਜ਼ੀ ਨਾਲ ਪਿਆ ਵਾ, ਆਵੇ ਇੱਥੇ ਪੱਖਾ ਛੱਡ ਕੇ ਇੱਥੇ ਪੈ ਜਿਆ ਕਰੇ। ਗੋਡੇ ਗੋਡੇ ਤੇਲ ਲਾਇਆ ਹੁੰਦਾ ਕੱਪੜਿਆਂ ਨੂੰ, ਮੁਸ਼ਕ ਪਤਾ ਕਿੰਨਾ ਆਉਂਦਾ ਇਹਨਾਂ ਦੇ ਲਾਗੋਂ ਫਿਰ।
ਹੂੰ ਸੁਣ ਲੈ, ਤੁਹਾਨੂੰ ਵੀ ਮੁਸ਼ਕਲ ਨੂੰ ਆਇਆ ਕਰਨੀ ਇਹਨਾਂ ਕੋਲ।
ਹੂੰ
ਆਪਣੀ ਵਹੁਟੀ ਨੂੰ ਸਿੱਖਿਆ ਦੇ ਦੀ ਤੇ ਆਪਣੇ ਨਿਆਣਿਆਂ ਨੂੰ ਵੀ ਦੇ ਦੀ।
ਹਾਂ, ਮੇਰੇ ਮੁੰਡੇ ਨੇ ਤੇ ਪੁੱਠੀਆਂ ਸਿੱਧੀਆਂ ਆਦਤਾਂ ਤੁਸੀਂ ਆ ਕੇ ਸਿਖਾਉਣੀਆਂ ਹੀ ਆ ਵੀ ਇਹਨਾਂ ਦਾ ਮੁੰਡਾ ਵੀ ਇਹਨਾਂ ਦੇ ਨਾਲ ਵਿਗੜੇ।
ਜੋ ਉਹਨਾਂ ਨੇ ਵੇਖਣਾ ਨਾ ਕੱਲ ਨੂੰ, ਇਹਦੀ ਵਹੁਟੀ ਨੇ ਜੋ ਆਉਣਾ ਆ, ਜੋ ਵੇਖਣਾ ਵਾ, ਉਹ ਕੁਛ ਤੇਰੇ ਨਾਲ ਹੋਣਾ, ਵੇਖੀ ਜਾਈ, ਫਿਕਰ ਨਾ ਕਰ। ਅਸੀਂ ਨਾ ਵੇਖਾਂਗੇ ਨਾ ਤੇ ਪ੍ਰਮਾਤਮਾ ਤੇ ਵੇਖੂਗਾ ਨਾ ਜੋ ਤੁਹਾਡੇ ਨਾਲ ਹੋਣਾ ਏ।
ਤੁਸੀਂ ਤੇ ਸੁੱਖਾ ਸੁੱਖਦੇ ਆ ਵੀ ਇਹ ਕਾਹਤੋਂ ਚੱਜ ਨਾਲ ਜੀਣ ਡਏ ਆ, ਇਹ ਮਰਨ, ਇਹ ਰੋੜਨ, ਇਹਨਾਂ ਦੇ ਗਾੜੀ ਇਦਾਂ ਹੋਵੇ ਉਦਾਂ ਹੋਵੇ। ਪਰ ਮੈਂ ਤੇ ਰੱਬ ਅੱਗੇ ਇੱਕੋ ਅਰਦਾਸ ਕਰਦੀ ਆ ਕਿ ਮੇਰਾ ਮੁੰਡਾ ਰੱਬ ਨੇ ਮੈਨੂੰ ਬੜਾ ਸੋਹਣਾ ਦਿੱਤਾ, ਆਗਿਆਕਾਰੀ ਦਿੱਤਾ ਵਾ, ਹਰੇਕ ਗੱਲ ਸਾਡੀ ਮੰਨਦਾ ਵਾ, ਤੇ ਸਾਡੇ ਘਰ ਤੇ ਵਧੀਆ ਸੁੱਖ ਸ਼ਾਂਤੀ ਰਵੇ। ਮਹਾਰਾਜ ਆ ਬੁਰੀਆਂ ਨਜ਼ਰਾਂ ਤੋਂ ਸਾਨੂੰ ਬਚਾ ਕੇ ਹੀ ਰੱਖੇ।
ਵੇਖਾਂ ਜ਼ਬਾਨ ਕਿੱਦਾਂ ਚੱਲਦੀ ਆ, ਲੂੰਡਾ ਤੇ ਵੇਖ ਕਿੱਦਾਂ ਪਿੱਛੇ ਭੁੜਕਦਾ ਵਾ ਇਹਦਾ।
ਪੁੱਤ ਇੱਧਰ ਆ ਤੂੰ, ਆ ਤੂੰ ਨਹੀਂ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਦੇਣਾ, ਤੂੰ ਉੱਥੇ ਜਾ, ਅੰਦਰ ਜਾ ਕੇ ਪੜ੍ਹ ਆਪਣਾ ਜਾ।
ਆਹੋ, ਬੁੱਧੀ ਭ੍ਰਿਸ਼ਟ ਕਰਾ ਦੇ ਜਿੱਦਾਂ ਉਹਦੀ ਪਿਓ ਦੀ ਕੀਤੀ ਇਹਦੇ ਦੀ।
ਆਹ
ਉਹ
ਲੱਭ ਕੇ ਹੀ ਤੁਸੀਂ ਇਦਾਂ ਦਾ ਦਿੱਤਾ ਵਾ, ਉਦੋਂ ਤੁਹਾਡਾ ਵਿਆਹ ਨਹੀਂ ਸੀ ਜਾਂਦਾ, ਹੁਣ ਬੁੱਧੀ ਭ੍ਰਿਸ਼ਟ ਦੱਸਣ ਡਏ ਆ। ਜੰਮਿਆ ਤੇ ਉਹਨੂੰ ਤੁਹਾਡੀ ਭਰਜਾਈ ਨਹੀਂ ਆ, ਮੱਤ ਬੁੱਧ ਤੇ ਉਹਨੇ ਹੀ ਦਿੱਤੀ ਆ।
ਉਹ ਚੰਗੇ ਭਲੇ ਅਕਲ ਵਾਲੇ ਹਨ, ਚੰਗੇ ਭਲੇ ਅਕਲ ਵਾਲੇ ਹਨ ਜਿਨ੍ਹਾਂ ਨੇ ਜਨਮ ਦਿੱਤਾ ਉਹਨੂੰ।
ਹੂੰ ਸ਼ੁਕਰ ਕਰੋ ਵਿਆਹਿਆ ਗਿਆ ਵਾ, ਮੈਂ ਇੱਥੇ ਟਿਕੀ ਰਹੀ ਆ, ਹੋਰ ਕੋਈ ਹੁੰਦੀ ਤੇ ਉਹਨੂੰ ਕਦੇ ਦੀ ਛੱਡ ਕੇ ਚਲ ਜਾਂਦੀ।
ਹੋਰ
ਗੱਲਾਂ ਆਉਂਦੀਆਂ ਤੁਹਾਨੂੰ, ਮੇਰੇ ਨਾਲ ਬਹੁਤੀ ਜ਼ਬਾਨ ਨਾ ਲੜਾਇਆ ਕਰੋ, ਮੈਂ ਤੁਹਾਨੂੰ ਦੱਸਿਆ ਜੇ। ਆ
ਚਲੋ ਮੰਮੀ ਚੁੱਪ ਕਰੋ, ਐਵੇਂ ਨਾ ਬੋਲੀ ਜਾਓ। ਉਹ ਤੇ ਮੈਨੂੰ ਭੂਆ ਜੀ ਨੇ ਭੇਜਿਆ ਸੀ।
ਆਏ ਆ, ਨਹੀਂ ਨਹੀਂ ਭੂਆ ਆਈ ਆ, ਭੂਆ ਵਣ
ਉਹ ਮਾਲਕ ਬਣ ਗਈ ਪੁੱਤ, ਉਹ ਮਾਲਕ ਬਣ ਗਈ ਇਸ ਘਰ ਦੀ। ਜਿਹੜੇ ਮਾਲਕ ਹਨ ਉਹ ਬਾਹਰ ਨਿਕਲ ਗਏ ਨੇ।
ਤੁਹਾਨੂੰ ਇਸੇ ਕੰਮ ਲਈ ਸੱਦਿਆ ਵਾ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ ਆਏ ਕੀ ਕਰਨ ਜੇ ਇੱਥੇ ਲੜਨ ਆਏ ਜੇ?
ਆਹੋ, ਲੜਨੀ ਆਈ ਆ।
ਕਿੰਨੇ ਸੱਦਿਆ ਤੁਹਾਨੂੰ ਲੜਨ ਵਾਸਤੇ ਸਾਡੇ ਨਾਲ?
ਮੇਰੇ ਭਰਾ ਨੇ ਸੱਦਿਆ ਈ।
ਭਰਾ ਨੇ ਸੱਦਿਆ ਤੇ ਹੁਣ ਭਰਾ ਕਿੱਥੇ?
ਆਹ
ਉਹਨੂੰ ਵੀ ਲੈ ਕੇ ਆਓ ਨਾ ਇੱਥੇ ਗੱਲ ਕਰੇ।
ਤੇ ਭਰਾ ਨੂੰ ਵੀ ਲੈ ਆਉਣੀ ਆ। ਜੇ ਤੁਹਾਡੇ ਕੋਲ ਨਹੀਂ ਨਾ ਸਾਂਭਿਆ ਜਾਂਦਾ, ਮੈਂ ਆਪ ਹੀ ਲੈ ਜਾਣਾ ਉਹਨੂੰ।
ਲੈ ਅਸੀਂ ਤੇ ਉਹਨੂੰ ਕੁਛ ਆਖਿਆ ਨਹੀਂ ਹੈਗਾ, ਉਹਨੇ ਕੀ ਪਤਾ ਕਾਹਦਾ ਕਰਕੇ ਤੁਹਾਨੂੰ ਸੱਦਿਆ ਵਾ, ਉਹਨੂੰ ਪੁੱਛੋ ਕੀ ਤੰਗੀ ਆ ਉਹਨੂੰ।
ਤੁਹਾਨੂੰ ਪਤਾ ਕਦੋਂ ਦੀ ਕਦੋਂ ਦੀ ਮੈਂ ਆਈ ਆ? ਪਤਾ ਕਦੋਂ ਦੀ ਮੈਂ ਆਈ ਆ? ਪਾਣੀ ਦਾ ਘੁੱਟ ਨਹੀਂ ਕਿਤੇ ਮਗਰ ਨਾ ਬੁੱਢੇ ਨੂੰ ਨਾ ਮੈਨੂੰ। ਚਲ ਮੇਰੇ ਵੱਲੋਂ ਤਾਂ ਤੁਹਾਨੂੰ ਨਹੀਂ ਪਤਾ, ਉਹਦੇ ਵੱਲੋਂ ਤਾਂ ਪਤਾ ਸੀ ਨਾ ਵੀ ਬਾਹਰ ਬੈਠਾ ਸੁੱਕੜ ਸੰਡਿਆ ਵਾ।
ਅੱਛਾ, ਤੇ ਉਹ ਉਹ ਕਿਹੜੀ ਕਮਾਈ ਕਰਦਾ ਜਿਹੜਾ ਆ ਕੇ ਪਾਣੀ ਨਹੀਂ ਪੀ ਸਕਦਾ?
ਆਹੋ, ਆਣ ਕੇ ਮੁੰਡੇ ਕੋਲ ਘੁੱਟ ਮੰਗਿਆ ਪਾਣੀ।
ਤੁਸੀਂ ਹੁਣ ਉਹ ਸੜਕ ਤੇ ਬਹਿ ਜਾਓਗੇ ਤੇ ਤੁਸੀਂ ਕਹੋਗੇ ਸਾਨੂੰ ਉੱਥੇ ਆਣ ਕੇ ਪਾਣੀ ਪਿਆਲੇ। ਐਦਾਂ ਕੌਣ ਕਰਦਾ ਹੁੰਦਾ ਵਾ?
ਬਜ਼ੁਰਗਾਂ ਦੀ ਸੇਵਾ ਕਰੀਏ ਤੇ ਫੇਰ ਹੀ ਕੁਛ ਮਿਲਦਾ ਵਾ। ਵੇਖੀ ਸਹੀ ਤੇਰੇ ਨਾਲ ਕੱਲ ਨੂੰ ਕੀ ਹਾਲਾਤ ਹੋਣੇ ਆ।
ਹੂੰ, ਮਿਲਦਾ ਬਜ਼ੁਰਗਾਂ ਦੀ ਸੇਵਾ ਕੀਤਿਆਂ।
ਚਲੋ ਬਹਿ ਜਾਓ ਭੂਆ ਜੀ ਤੁਸੀਂ।
ਤੈਨੂੰ ਬੜਾ ਭੂਆ ਦਾ ਹੇਜ ਆਉਣ ਡਿਆ ਵਾ।
ਬਿਠਾ ਦਿੱਤਾ ਤੇਰੀ ਮਾਂ ਨੇ।
ਤੈਨੂੰ ਮੈਂ ਕਿਹਾ ਨਾ ਚੱਲ ਅੰਦਰ ਜਾ ਕੇ ਪੜ ਜਾ। ਉਹ ਹੀ ਤੁਸੀਂ ਮੇਰੇ ਮੁੰਡੇ ਨੂੰ ਵੀ ਵੇਖ ਸਿਖਾਉਂਦੇ ਨਹੀਂ, ਮੈਨੂੰ ਪਤਾ ਤੁਹਾਡਾ ਸਾਰਾ।
ਆਹੋ ਤੇ ਹੋਰ ਮੈਂ ਵੇਖ ਨਹੀਂ ਸਿਖਾਉਂਦੀ, ਮੇਰਾ ਤਾਂ ਕੁਛ ਲੱਗਦਾ ਹੀ ਨਹੀਂ ਹੈਗਾ।
ਹਾਂ, ਉਹਨੂੰ ਡਏ ਆ ਕੇ ਸਿਖਾਲਣ ਪਤਾ ਨਹੀਂ ਕੀ ਪੁੱਠੀਆਂ ਸਿੱਧੀਆਂ ਗੱਲਾਂ।
ਮੈਂ ਕੀ ਸਿਖਾਲਣਾ ਵਾ? ਤੁਸੀਂ ਤੇ ਆਪ ਹੀ ਸਿਖਾਲੀ ਜਾਣ ਡਏ। ਪੁੱਤ ਏਦਾਂ ਸਾਡੇ ਨਾਲ ਕਰਿਓ ਜੋ ਅਸੀਂ ਤੇਰੇ ਦਾਦਾ ਦਾਦੀ ਨਾਲ ਕਰਨ ਡਏ ਆ।
ਹੈ ਭੂਆ ਜੀ ਆਏ ਆ। ਭੂਆ ਜੀ ਸਤਿ ਸ੍ਰੀ ਅਕਾਲ, ਕੀ ਹਾਲ ਜੇ?
ਸਤਿ ਸ੍ਰੀ ਅਕਾਲ। ਠੀਕ ਆ, ਤੂੰ ਵੀ ਨਿਕਲ ਆਇਆ ਬਾਹਰ।
ਉਹ ਮੈਂ ਤਾਂ ਭੂਆ ਜੀ ਸੁੱਤਾ ਪਿਆ ਸੀ ਤੇ ਉਹ ਤੁਸੀਂ ਛੱਡੋ, ਤੁਸੀਂ ਮੈਨੂੰ ਦੱਸੋ ਪਾਣੀ ਪੀਤਾ ਜੇ?
ਪੀ ਲਿਆ ਵਾ।
ਤੇ ਤੁਸੀਂ ਹੁਣ ਦੱਸੋ ਚਾਹ ਪੀਓਗੇ ਕਿ ਕੌਫੀ ਪੀਓਗੇ? ਮੈਂ ਬਣਾ ਕੇ ਲਿਆਉਣਾ ਤੁਹਾਡੇ ਵਾਸਤੇ।
ਪਿਆਤੀ ਤੇਰੀ ਰੰਨ ਨੇ ਚਾਹ ਵੀ ਪਿਆਤੀ, ਕੌਫੀ ਪਿਆਤੀ, ਤੇਰੇ ਉੱਠਦਿਆਂ ਨੂੰ ਰੋਟੀ ਵੀ ਖਵਾਤੀ ਆ।
ਪਰ ਭੂਆ ਜੀ ਇਹ ਤੇ ਹੁਣੇ ਉੱਠ ਕੇ ਆਈ ਆ ਕਮਰੇ ਦੇ ਅੰਦਰੋਂ, ਇੰਨੀ ਛੇਤੀ ਇਹਨੇ ਸਾਰਾ ਕੁਝ ਕਰ ਵੀ ਦਿੱਤਾ।
ਉਹਨੇ ਤਾਂ ਮਿੰਟ ਨਹੀਂ ਮਾਰਿਆ, ਆਣ ਕੇ ਮੈਨੂੰ ਸਾਰਾ ਕੁਝ ਖਵਾਤਾ ਵਾ।
ਪਰ
ਮੇਰੀ ਗੱਲ ਸੁਣ, ਭੂਆ ਨੂੰ ਤੇਰੀ ਨੂੰ ਨਾ ਮੇਰੇ ਹੱਥ ਦਾ ਖਾਣਾ ਪਸੰਦ ਨਹੀਂ ਹੈਗਾ। ਉਹ ਕਹਿੰਦੇ ਮੈਂ ਆਪਣੇ ਭਤੀਜੇ ਦੇ ਹੱਥੋਂ ਖਾਣਾ ਪੀਣਾ ਵਾ। ਜਾ ਬਣਾ ਜਾ ਕੇ ਰੋਟੀ ਪਾਣੀ।
ਸਮਝ ਤੇ ਤੁਹਾਡੀ ਦੋਵਾਂ ਜਾਣੀਆਂ ਦੀ ਨਹੀਂ ਲੱਗਣ ਦੀ। ਉਹ ਕਹਿਣ ਡੇ ਆ ਮੈਂ ਖਾ ਲਈ ਆ, ਤੂੰ ਕਹੀ ਜਾਨੀ ਆ ਮੇਰੇ ਹੱਥ ਦੀ ਖਾਣੀ ਆ।
ਜਿੱਥੋਂ ਉਹ ਬੋਲਣ ਡਈ ਆ ਨਾ, ਤੈਨੂੰ ਨਹੀਂ ਸਮਝ ਲੱਗਣੀ ਹੈਗੀ ਇਹਨਾਂ ਗੱਲਾਂ ਦੀ। ਤੂੰ ਨਾ ਮੇਰੀ ਭਾਸ਼ਾ ਹੀ ਸਮਝ ਸਕਦਾ, ਇਹਨਾਂ ਦੀ ਬੋਲੀ 'ਚ ਤੇ ਮੇਰੀ ਬੋਲੀ 'ਚ ਬੜਾ ਫਰਕ ਆ। ਜਾ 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 ਕੇ ਤੂੰ ਚਾਹ ਤੇ ਰੋਟੀ ਬਣਾ, ਫੇਰ ਮੈਂ ਵੇਹਨੀ ਭਲਾ ਕਿੰਨੀਆਂ ਕੁ ਖਾ ਕੇ ਜਾਂਦੇ ਆ। ਜਾ।
ਮੈਂ ਨਹੀਂ ਖਾਣੀ ਰੋਟੀ, ਤੂੰ ਇਹਨੂੰ ਭਾਸ਼ਾ ਹੀ ਸਮਝਾਇਆ ਕਰ, ਤੇਰੀ ਭਾਸ਼ਾ ਤੇ ਇਹ ਲੱਗਾ ਆ।
ਇਹੋ ਹੀ ਤਾਂ ਤੁਹਾਨੂੰ ਅਸਲੀ ਅਖਿਆਈ ਆ। ਇਹੋ ਹੀ ਢਿੱਡ ਪੀੜ ਜਿਹੜੀ ਆ ਨਾ ਤੁਹਾਡੇ ਹੁੰਦੀ ਰਹਿੰਦੀ ਆ, ਤੁਹਾਡੇ ਕੋਲ ਜਰਿਆ ਹੀ ਨਹੀਂ ਜਾਂਦਾ ਵੀ ਇਹ ਕਾਹਤੋਂ ਮੇਰੇ ਨਾਲ ਕੰਮਕਾਰ ਕਰਾਉਂਦਾ ਵਾ, ਕਿਉਂ ਮੇਰੇ ਨਾਲ ਹੱਥ ਵਟਾਉਂਦਾ ਵਾ।
ਇਹ ਗਲੋਂ ਲੱਥੋ ਸਾਡਿਓ, ਤੁਹਾਨੂੰ ਠੰਡ ਪਾ ਹੀ ਜਾਣੀ ਅਸੀਂ।
ਹੂੰ,
ਚਾਹ ਬਣਾਵਾਂ?
ਕੋਈ ਲੋੜ ਨਹੀਂ ਆ, ਰਹਿਣ ਦੇ ਹੁਣ।